ਦੋਸਤੋ, ਆਹ ਚੀਜ਼ ਬਹੁਤ ਤਕੜੀ ਜੜੀ ਬੂਟੀ ਹੈ, ਤੁਸੀਂ ਆਮ ਹੀ ਦੇਖੀ ਹੋਣੀ ਹੈ। ਫਾਇਦੇ ਸੁਣ ਕੇ ਰਹਿ ਜਾਓਗੇ ਹੈਰਾਨ, ਬਹੁਤ ਫਾਇਦੇ ਨੇ। ਦੋਸਤੋ, ਜਿਨ੍ਹਾਂ ਲੋਕਾਂ ਦਾ ਖੂਨ ਗਾੜਾ ਹੋਇਆ ਪਿਆ, ਖੂਨ ਨੂੰ ਤੁਹਾਡੇ ਨੂੰ ਪਤਲਾ ਕਰ ਦੂ। ਜਿਹੜੇ ਲੋਕਾਂ ਨੂੰ ਸ਼ੂਗਰ ਹੋਈ ਪਈ ਆ, ਸ਼ੂਗਰ ਨੂੰ ਵੀ ਕੰਟਰੋਲ ਦੇ ਵਿੱਚ ਕਰ ਦੂ। ਜਿਨ੍ਹਾਂ ਲੋਕਾਂ ਦਾ ਮੋਟਾਪਾ ਵਧਿਆ ਹੋਇਆ, ਪੇਟ ਬਾਹਰ ਨੂੰ ਆਇਆ ਪਿਆ, ਭਾਰ ਹੈ ਜਿਹੜਾ ਉਹਨਾਂ ਦਾ ਘਟਦਾ ਨਹੀਂ ਹੈਗਾ, ਬਹੁਤ ਦਵਾਈਆਂ ਖਾ ਲੀਆਂ, ਉਹਨੂੰ ਵੀ ਠੀਕ ਕਰ ਦੂ, ਬਿਲਕੁਲ ਠੀਕ ਕਰ ਦੂ ਤੁਹਾਡਾ ਮੋਟਾਪਾ। ਜਿਹੜੇ ਲੋਕਾਂ ਨੂੰ ਸਾਹ ਦੀ ਪ੍ਰੋਬਲਮ ਹੈ, ਦਮੇ ਦੀ, ਉਹਦੇ ਵਿੱਚ ਵੀ ਬਹੁਤ ਕੰਮ ਆਉਂਦੀ ਹੈ ਇਹ। ਬਾਕੀ ਜਿਹੜੇ ਲੋਕਾਂ ਨੂੰ ਖੰਘ, ਜ਼ੁਕਾਮ, ਨਜ਼ਲਾ ਰਹਿੰਦਾ ਜਾਂ ਜਿਨ੍ਹਾਂ ਦੀ ਪਾਚਨ ਕਿਰਿਆ ਸ਼ਕਤੀ ਸਹੀ ਨਹੀਂ ਹੈਗੀ, ਪੇਟ ਸਾਫ਼ ਨਹੀਂ ਹੁੰਦਾ, ਕਬਜ਼, ਗੈਸ, ਤੇਜ਼ਾਬ, ਉਹਦੇ ਵਿੱਚ ਵੀ ਕੰਮ ਆਉਂਦੀ ਹੈ। ਦੋਸਤੋ, ਇਹਨੂੰ ਪਿੱਪਲੀ ਕਹਿੰਦੇ ਨੇ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਇਹਨੂੰ ਕੀ ਕਹਿੰਦੇ ਨੇ। ਬਾਕੀ ਸਾਡੇ ਪੇਜ ਨੂੰ ਫੋਲੋ, ਲਾਈਕ ਜ਼ਰੂਰ ਕਰਿਓ ਤੇ ਬਾਕੀ ਅਸੀਂ ਹੋਰ ਵੀ ਜਿਹੜੀ ਜੜੀ ਬੂਟੀਆਂ ਦੇ ਫਾਇਦੇ ਤੁਹਾਨੂੰ ਦੱਸਦੇ ਰਹਿ।